ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਝੋਨੇ ਦੀ ਹੈ ਤੇ ਵੀਡੀਓ ਨਦੀਨਾਂ ਦੇ ਨਾਲ ਸੰਬੰਧਿਤ ਆ। ਜੇ ਤੁਹਾਡੇ ਝੋਨੇ ਦੇ ਵਿੱਚ ਵੱਟਾਂ ਤੇ ਨਦੀਨ ਹੋ ਜਾਂਦੇ ਆ ਤਾਂ ਉਹਨਾਂ ਨੂੰ ਖਤਮ ਕਰਨਾ ਸੌਖਾ ਹੁੰਦਾ, ਉਹਨਾਂ ਤੋਂ ਖਹਿੜਾ ਛਡਾਉਣਾ ਸੌਖਾ ਹੁੰਦਾ, ਪਰ ਝੋਨੇ ਦੀ ਫਸਲ ਦੇ ਵਿੱਚ ਨਦੀਨ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਕੰਟਰੋਲ ਕਰਨਾ ਹੀ ਬਹੁਤ ਔਖਾ ਹੋ ਜਾਂਦਾ। ਦੋ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਨੇ, ਇੱਕ ਉੱਗਣ ਤੋਂ ਰੋਕਦੀਆਂ ਨੇ, ਇੱਕ ਉੱਗਰੇ ਹੋਏ ਨੂੰ ਮਾਰਦੀਆਂ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈਗੀ ਜਿਹੜੀਆਂ ਉੱਗਣ ਤੋਂ ਰੋਕਦੀਆਂ ਨੇ। ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਇਹ ਵਰਤਣੀਆਂ ਨਹੀਂ ਆਉਂਦੀਆਂ, ਇਹਨਾਂ ਦੀ ਡੋਜ਼ ਨਹੀਂ ਪਤਾ, ਆਪ ਹੀ ਲਿਆ ਕੇ ਤਿੰਨ ਤਿੰਨ ਵੀ ਮਿਕਸ ਕਰਕੇ ਕਰੀ ਜਾਂਦੇ ਆ। ਕੋਈ ਰੇਹ ਚ ਰਲਾਉਂਦਾ, ਕੋਈ ਰੇਤੇ ਚ ਰਲਾਉਂਦਾ, ਕੋਈ ਪਾਣੀ ਚ ਰਲਾ ਕੇ ਛਿੱਟਾ ਮਾਰਦਾ, ਕੋਈ ਡਰੈਂਚ ਕਰੀ ਜਾਂਦਾ ਹੈਗਾ, ਬੋਤਲ ਨਾਲ ਪਾਈ ਜਾਂਦਾ ਹੈਗਾ, ਛਿੱਟਾ ਮਾਰੀ ਜਾਂਦਾ। ਰਿਜ਼ਲਟ ਜਿਹਨੂੰ ਨਹੀਂ ਆਉਂਦਾ ਹੈਗਾ ਉਹਦੇ ਲਈ ਇਹ ਵੀਡੀਓ ਬਹੁਤ ਖਾਸ ਹੈ, ਕਿਉਂਕਿ ਆਪਾਂ ਬਹੁਤ ਟਾਈਮ ਤੋਂ ਝੋਨਾ ਲਾ ਰਹੇ ਹੈਗੇ ਆ। ਜੇਕਰ ਇੱਕੋ ਹੀ ਦਵਾਈ ਨੂੰ ਵਾਰ-ਵਾਰ ਵਰਤ ਰਹੇ ਆ, ਜਾਂ ਉਹਦੀ ਡੋਜ਼ ਸਹੀ ਨਹੀਂ ਵਰਤ ਰਹੇ, ਜਾਂ ਉਹਨੂੰ ਸਹੀ ਸਮੇਂ ਤੇ ਨਹੀਂ ਪਾ ਰਹੇ, ਜਾਂ ਸਹੀ ਤਰੀਕੇ ਨਾਲ ਨਹੀਂ ਪਾ ਰਹੇ, ਤਾਂ ਰਿਜ਼ਲਟ ਨੇ ਨਹੀਂ ਆਉਣਾ ਤੇ ਉਦੋਂ ਬਾਅਦ ਰੁਪਈਆ ਹਜ਼ਾਰ ਲੱਗਣਾ ਕਿੱਲੇ ਮਗਰ ਘੱਟੋ ਘੱਟ। ਜੇ ਕੰਟਰੋਲ ਕਰਨਾ, ਲੇਬਰ ਵੱਖਰੀ ਹੈ, ਮਿਹਨਤ ਵੱਖਰੀ ਹੈ। ਜੇ ਤੁਸੀਂ ਸਹੀ ਸਮੇਂ ਤੇ ਝੋਨੇ ਦੀ ਵੈਰਾਈਟੀ ਨੂੰ ਲਾਉਣ ਦਾ ਆਪਦਾ ਇਰਾਦਾ ਕੀਤਾ ਹੈਗਾ, ਚਾਹੇ ਦਸ ਜੂਨ ਤੋਂ ਲਾ ਰਹੇ ਹੋ, ਚਾਹੇ ਇੱਕ ਜੂਨ ਤੋਂ ਲੱਗਿਆ ਹੈਗਾ, ਤਾਂ ਇਹ ਵੀਡੀਓ ਖਾਸ ਆ ਜਿਹੜੇ ਆਉਣ ਵਾਲੇ ਇੱਕ ਮਹੀਨਾ ਡੇਢ ਮਹੀਨਾ ਝੋਨਾ ਲੱਗਣਾ ਲਗਾਤਾਰ, ਕਿ ਝੋਨਾ ਲਾਉਣ ਤੋਂ ਬਾਅਦ ਚੌਵੀ ਘੰਟੇ ਅਠਤਾਲੀ ਘੰਟੇ ਦੇ ਵਿੱਚ ਤੁਹਾਨੂੰ ਦਵਾਈ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੋ ਤਰ੍ਹਾਂ ਦੇ ਖੇਤ ਮੰਨ ਲੈਂਦੇ ਆਪਾਂ, ਇੱਕ ਉਹ ਖੇਤ ਜਿੱਥੇ ਪਾਣੀ ਬਹੁਤ ਹੈਗਾ ਉਹਨਾਂ ਕੋਲੇ ਤੇ ਪਾਣੀ ਖੜਦਾ ਵੀ ਹੈ ਖੇਤਾਂ ਦੇ ਵਿੱਚ, ਉਹਨਾਂ ਦੇ ਵਿੱਚ ਪਟੀਲਾ ਕਲੋਰ ਦਵਾਈ ਵਧੀਆ ਕੰਮ ਕਰਦੀ ਆ। ਜਿਹੜੀ ਪੰਜਾਹ ਪਰਸੈਂਟ ਦੇ ਵਿੱਚ ਆਉਂਦੀ ਹੈ ਉਹਦੀ ਮਾਤਰਾ ਛੇ ਸੌ ਐਮ ਐਲ ਪ੍ਰਤੀ ਏਕੜ ਪਊਗੀ। ਜਿਹੜੀ ਸੈਂਤੀ ਪਰਸੈਂਟ ਦੇ ਵਿੱਚ ਆਉਂਦੀ ਆ ਉਹਦੀ ਮਾਤਰਾ ਛੇ ਸੌ ਐਮ ਐਲ ਪ੍ਰਤੀ ਏਕੜ ਨਹੀਂ ਪਊਗੀ, ਭਾਵੇਂ ਕੰਪਨੀਆਂ ਨੇ ਕਲੇਮ ਕਰਾ ਰੱਖਿਆ, ਪਰ ਯੂਨੀਵਰਸਿਟੀ ਨੇ ਉਹਦੀ ਮਾਤਰਾ ਨੂੰ ਸਾਢੇ ਸੱਤ ਸੌ ਐਮ ਐਲ ਸਿਫਾਰਿਸ਼ ਕੀਤਾ ਹੋਇਆ। ਜੇ ਆਪਾਂ ਅੰਡਰ ਡੋਜ਼ ਕਿਸੇ ਕੰਮ 'ਚ ਚੱਲਦੇ ਹੈਗੇ ਆ, ਉਹਦਾ ਰਿਜ਼ਲਟ ਪ੍ਰੋਪਰ ਨਹੀਂ ਆਊਗਾ। ਜੇ ਤਰੀਕਾ ਵੀ ਗਲਤ ਵਰਤਦੇ ਆ ਫਿਰ ਜਮੇ ਰਿਜ਼ਲਟ ਨਹੀਂ ਆਊਗਾ। ਫਿਰ ਤੁਸੀਂ ਬਾਣੀਏ ਨੂੰ ਮਾੜਾ ਕਹੀ ਜਾਓ, ਫਿਰ ਤੁਸੀਂ ਪ੍ਰੋਡਕਟ ਨੂੰ ਮਾੜਾ ਕਹੀ ਜਾਓ, ਗੱਲ ਵੱਖਰੀ ਹੈਗੀ ਆ, ਉਹਦਾ ਭਰਪਾਈ ਤੁਹਾਨੂੰ ਕਰਨੀ ਪੈਣੀ ਆ। ਲੇਬਰ ਲਾ ਕੇ ਪਟਾਓਗੇ ਜਾਂ ਬਾਅਦ 'ਚ ਕੋਈ ਨੋਮਨੀ ਗੋਲਡ ਸਪਰੇਅ ਕਰੋਗੇ, ਉਹਦਾ ਝੋਨੇ ਤੇ ਇਹ ਵੀ ਗਰੋਥ ਰੁਕਦੀ ਹੈਗੀ ਆ। ਤੁਸੀਂ ਕੀ ਕਰਨਾ ਹੈਗਾ, ਜਾਂ ਤਾਂ ਹੋਵੇ ਵੀ ਤਿੰਨ ਝੋਲੀਆਂ ਦਾ ਰੇਤਾ ਬਣਾ ਲਓ। ਆਪਣੇ ਕੋਲੇ ਖਾਲ ਹੈ, ਕੋਈ ਪਹੀ ਹੈ, ਕੋਈ ਗਿੱਲਾ ਬਾਹਾ ਵਾਹਣ ਹੈਗਾ, ਉਹਦੇ ਵਿੱਚੋਂ ਤਿੰਨ ਝੋਲੀਆਂ ਦਾ ਰੇਤਾ ਤੁਸੀਂ ਪੋਲੀਥੀਨ ਤੇ ਪਾ ਲਓ, ਚਾਹੇ ਪੱਲੀ ਤੇ ਪਾ ਲਓ ਨਮੀ ਤੇ, ਉਹਦੇ ਵਿੱਚ ਦਵਾਈ ਨੂੰ ਮਿਕਸ ਕਰ ਲਓ ਤੇ ਸਾਰੇ ਖੇਤ ਦੇ ਵਿੱਚ ਖੜੇ ਹੋਏ ਪਾਣੀ ਦੇ ਵਿੱਚ ਪਹਿਲਾਂ ਕੱਦੂ ਕੀਤਾ ਝੋਨਾ ਲਾਇਆ, ਉਹ ਪਾਣੀ ਨੂੰ ਸੁੱਕ ਜਾਣ ਦਿਓ। ਅਗਲੇ ਦਿਨ ਜਿਹੜਾ ਪਾਣੀ ਤੁਸੀਂ ਪਾਉਣਾ ਹੈਗਾ ਉਹਦੇ ਵਿੱਚ ਇਹ ਦਵਾਈ ਪਾਓ। ਜਦੋਂ ਸਾਰਾ ਧਰਤੀ ਦੇ ਨਾਲ ਲੱਗ ਗਿਆ, ਉਦੋਂ ਬਾਅਦ ਲਗਾਤਾਰ ਤੁਸੀਂ ਦੋ ਦਿਨ ਪਾਣੀ ਭਰਨਾ, ਇੱਕ ਦਿਨ ਸੁਕਾਉਣਾ, ਦੋ ਦਿਨ ਭਰਨਾ, ਇੱਕ ਦਿਨ ਸੁਕਾਉਣਾ। ਇਹ ਜਿਹੜਾ ਪਹਿਲੇ ਹਫ਼ਤੇ ਦਾ ਸ਼ਡਿਊਲ ਹੈਗਾ, ਇਹ ਨਦੀਨਾਂ ਨੂੰ ਵੀ ਕੰਟਰੋਲ ਕਰੂਗਾ, ਝੋਨੇ ਨੂੰ ਵੀ ਚਲਾਊਗਾ ਤੇ ਤੁਹਾਨੂੰ ਬਹੁਤ ਵਿਉਂਤਬੰਦੀ ਨਾਲ ਕੰਮ ਕਰਨਾ ਪਊਗਾ। ਹੁਣ ਜਿਹੜੇ ਖੇਤਾਂ ਦੇ ਵਿੱਚ ਪਾਣੀ ਨਹੀਂ ਖੜਦਾ ਜਾਂ ਪਾਣੀ ਤੁਹਾਡੇ ਕੋਲੇ ਕਮੀ ਹੈਗੀ ਹੈ, ਕਈ ਵਾਰ ਜ਼ਿਮੀਂਦਾਰ ਚਾਰ ਚਾਰ ਕਿੱਲੇ ਦਾ ਇੱਕ ਕਿਆਰਾ ਪਾਇਆ ਵਿਆ ਹੁੰਦਾ, ਲਾਈਟਾਂ ਕਈ ਵਾਰੀ ਹਨੇਰੀ ਆ ਗਈ, ਕੋਈ ਲਾਈਟ ਅੱਠ ਘੰਟੇ ਆਉਣੀ ਸੀ, ਚਾਰ ਘੰਟਿਆਂ ਦੇ ਵਿੱਚੋਂ ਫਿਰ ਇੱਕ ਘੰਟਾ ਕੱਟ ਲੱਗ ਗਿਆ, ਪਾਣੀ ਅੱਧਾ ਗਿਆ, ਫਿਰ ਦੁਬਾਰੇ ਮੋਟਰ ਚੱਲੀ ਜਾਂ ਪਾਣੀ ਨਹੀਂ ਲੱਗਿਆ ਜਾਂ ਕੁਛ ਕਿਆਰਾ ਖਾਲੀ ਰਹਿ ਗਿਆ, ਉਹ 'ਚ ਨਦੀਨ ਹੋ ਗਏ। ਇੱਦਾਂ ਜਿੱਥੇ ਪਾਣੀ ਘੱਟ ਖੜਦਾ ਹੈਗਾ ਉੱਥੇ ਤੁਸੀਂ ਸਟੰਪ ਬਾਰਾਂ ਸੌ ਐਮ ਐਲ ਪ੍ਰਤੀ ਲੀਟਰ, ਸਵਾ ਲੀਟਰ ਹੋ ਗਿਆ ਕਿੱਲੇ ਦਾ, ਤੀਹ ਪਰਸੈਂਟ ਵਾਲੀ ਉਹ ਪਾ ਸਕਦੇ ਹੋ। ਜਾਂ ਬੂਟਾ ਕਲੋਰ ਦੋ ਫਾਰਮੂਲੇਸ਼ਨਾਂ 'ਚ ਆਉਂਦੀ ਹੈਗੀ ਆ, ਇੱਕ ਪੰਜਾਹ ਪਰਸੈਂਟ ਵਾਲੀ ਈ ਸੀ ਆਉਂਦੀ ਹੈ, ਇੱਕ ਪੰਜਾਹ ਪਰਸੈਂਟ ਵਾਲੀ ਈ ਡਬਲਯੂ ਆਉਂਦੀ ਹੈ। ਈ ਡਬਲਯੂ ਲਓ ਜਿਹੜੀ ਦੁੱਧ ਵਰਗੀ ਆ, ਇੱਕ ਜਿਹੜੀ ਪੈਟਰੋਲ ਵਰਗੀ ਹੁੰਦੀ ਆ, ਪਾਣੀ 'ਚ ਪਾਉਂਦੇ ਆ ਫਿਰ ਦੁੱਧ ਬਣਦਾ ਹੈਗਾ, ਉਹ ਉਹਦੇ ਉਹ ਨਹੀਂ ਲੈਣੀ ਆਪਾਂ। ਜਿੱਥੇ ਪਾਣੀ ਘੱਟ ਖੜਦਾ, ਮੋਟਾ ਰੇਤਾ, ਮੈਰਾ ਜ਼ਮੀਨ ਆ ਜਾਂ ਪਾਣੀ ਦੀ ਕਮੀ ਆ, ਤੁਸੀਂ ਇਹ ਦਵਾਈ ਨੂੰ ਵਰਤੋ। ਸਟੰਪ ਤੇ ਤੁਹਾਡੀ ਬੂਟਾ ਕਲੋਰ ਆ, ਦੋਨੇ ਵੀ ਵਰਤੀਆਂ ਜਾ ਸਕਦੀਆਂ। ਕੱਦੂ ਤੋਂ ਅਗਲੇ ਦਿਨ ਪਾਣੀ ਭਰ ਕੇ ਰੇਤੇ 'ਚ ਮਿਲਾ ਕੇ ਸਟੰਪ ਸਪਰੇਅ ਪਾ ਦਿਓ ਸਵਾ ਲੀਟਰ ਤੀਹ ਪਰਸੈਂਟ ਵਾਲੀ। ਉਦੋਂ ਬਾਅਦ ਜੇ ਪਾਣੀ ਨਾ ਵੀ ਖੜੂਗਾ ਕੰਮ ਕਰੂਗੀ, ਪਰ ਪੰਜਵੇਂ ਦਿਨ ਤੁਹਾਨੂੰ ਬੂਟਾ ਕਲੋਰ ਪਾਉਣੀ ਪਊਗੀ। ਜੇ ਕੋਈ ਨਦੀਨ ਥੋੜ੍ਹਾ ਜਿਹਾ ਉੱਗਰ ਵੀ ਆਇਆ ਉਹਨੂੰ ਮਾਰ ਦੂ ਇਹ, ਪਰ ਪਾਣੀ ਖੜਾ ਕਰਨਾ ਪਊ, ਰਿਜ਼ਲਟ ਵਧੀਆ ਆਊਗਾ। ਜਿੱਥੇ ਮੋਤਰਾ ਹੁੰਦਾ, ਗੰਢੀ ਵਾਲਾ ਘਾਹ ਹੁੰਦਾ, ਉੱਥੇ ਤੁਸੀਂ ਸੱਠ ਗ੍ਰਾਮ ਤੋਂ ਲੈ ਕੇ ਸੌ ਗ੍ਰਾਮ ਪੈਰੀਜੋਸਲਫੋਨ ਵੀ ਯੂਜ਼ ਕਰ ਸਕਦੇ ਹੋ। ਸਾਥੀ ਸਪਰੇਅ ਜਿਹੜੀ ਆਉਂਦੀ ਹੈਗੀ ਹੈ ਪੌੜੀ ਵਾਲੀ, ਉਹ ਵੀ ਯੂਜ਼ ਕਰ ਸਕਦੇ ਹੋ। ਪਰ ਕੀ ਹੈ, ਕਿਸਾਨ ਬਹੁਤ ਵੱਡੀ ਗਲਤੀ ਕਰ ਰਹੇ ਆ ਕਿ ਬੋਤਲ 'ਚ ਘੋਲ ਲਈ, ਪੈਪਸੀ ਵਾਲੀ ਬੋਤਲ 'ਚ ਉਹਦੇ ਮੋਰੀ ਕਰ ਲਈ, ਐਵੇਂ ਛਿੱਟਾ ਦੇਈ ਜਾਂਦੇ ਆ। ਉਹ ਯਾਰ ਪਾਣੀ ਖੜਨ ਨਾਲ ਤਾਂ ਵੈਸੇ ਹੀ ਰਿਜ਼ਲਟ ਆਣਾ ਆ ਜਾਣਾ ਜਿੱਥੇ ਨਦੀਨ ਨਹੀਂ ਹੁੰਦਾ, ਠੀਕ ਹੈ। ਜੇ ਮੰਨ ਲਓ ਦਸ ਪੰਦਰਾਂ ਦਿਨਾਂ ਤੱਕ ਵੀ ਇਹ ਪ੍ਰੋਸੀਜਰ ਤੁਸੀਂ ਵਧੀਆ ਫੋਲੋ ਅਪ ਕਰ ਲੈਂਦੇ ਹੋ ਪਾਣੀ ਵਾਲਾ, ਤਾਂ ਨਦੀਨ ਨਹੀਂ ਹੋਣਾ ਹੈਗਾ। ਦਵਾਈ ਨਾ ਵੀ ਪਾਓਗੇ ਤਾਂ ਵੀ ਕੰਮ ਚੱਲ ਜੂ ਕਈ ਖੇਤਾਂ ਦੇ ਵਿੱਚ ਤਾਂ। ਪਰ ਜੇ ਡੋਜ਼ ਨਾ ਸਹੀ ਪਾਈ, ਤਰੀਕਾ ਨਾ ਸਹੀ ਪਾਇਆ, ਪਾਣੀ ਵੀ ਨਹੀਂ ਖੜਦਾ ਹੈਗਾ ਜਾਂ ਪਾਣੀ ਦੀ ਕਮੀ ਰਹਿ ਗਈ ਕਿਸੇ ਕਾਰਨ ਕਰਕੇ, ਫੇਰ ਤੁਹਾਨੂੰ ਨਦੀਨਾਂ ਦਾ ਸਾਹਮਣਾ ਕਰਨਾ ਪਊਗਾ। ਜਿੰਨੇ ਵੀ ਨਦੀਨ ਨਾਸ਼ਕ ਨੇ ਜਿਹੜੇ ਉਗਰਨ ਤੋਂ ਬਾਅਦ ਹੁੰਦੇ ਨੇ, ਕਈ ਦਸਵੇਂ ਦਿਨ ਹੁੰਦੇ ਨੇ, ਕਈ ਪੰਦਰਵੇਂ ਦਿਨ ਤੱਕ ਹੋ ਸਕਦੇ ਨੇ, ਵੱਧ ਤੋਂ ਵੱਧ ਵੀਹ ਦਿਨਾਂ ਤੱਕ, ਐਦੂ ਵੱਧ ਨਹੀਂ। ਉਦੋਂ ਬਾਅਦ ਝੋਨਾ ਹੀ ਉੱਪਰ ਜਾ ਕੇ ਛਤਰੀ ਬਣਾਉਣ ਲੱਗ ਜਾਂਦਾ ਹੈਗਾ ਤੇ ਬੂਟਾ ਬਣਾ ਜਾਂਦਾ ਹੈਗਾ। ਉਹ ਪਹਿਲੇ ਵੀਹ ਦਿਨਾਂ ਦੇ ਵਿੱਚ ਉਹ ਪੰਜ ਸੱਤ ਦਸ ਬੂਟੇ ਵੀ ਬਣਾ ਸਕਦਾ ਹੈਗਾ, ਤਾਂ ਉਦੋਂ ਫਿਰ ਨਦੀਨਾਂ ਦੇ ਉੱਤੇ ਸਪਰੇਅ ਪੂਰਾ ਜਾਂਦਾ ਹੀ ਨਹੀਂ। ਇੱਕ ਆਪਾਂ ਹੋਰ ਵਹਿਮਾਂ 'ਚ ਤੁਰੇ ਫਿਰਦੇ ਹੈਗੇ ਆ, ਇਹਦੀ ਇੰਨੀ ਡੋਜ਼ ਪਾਉਣੀ ਆ, ਅੱਡੋ ਅੱਡ ਲਿਆ ਕੇ ਮਿਕਸ ਕਰ ਦਿੰਦੇ ਹੈਗੇ ਆ, ਮਹਿੰਗਾ ਸਸਤਾ, ਇਹਦੀ ਓਵਰਡੋਜ਼ ਪਾ ਦਿੰਦੇ ਆ, ਇਹਨੂੰ ਆਪਾਂ ਦੋ ਵਾਰੀ ਕਰ ਦਿਆਂਗੇ, ਐਵੇਂ ਝੋਨੇ ਦਾ ਪ੍ਰੋਬਲਮ ਆਉਂਦੀ ਹੈਗੀ ਆ। ਜੇਕਰ ਤੁਸੀਂ ਝੋਨੇ 'ਚ ਨਦੀਨ ਨਹੀਂ ਕੰਟਰੋਲ ਕਰਦੇ ਨਾ ਤੇ ਖਾਦਾਂ ਨਹੀਂ ਸਹੀ ਪਾਉਂਦੇ, ਤੁਹਾਡੇ ਬਿਮਾਰੀਆਂ ਆਉਣ ਦੇ ਵੱਧ ਚਾਂਸ ਰਹਿੰਦੇ ਹੈਗੇ ਆ ਤੇ ਤੁਹਾਡੇ ਝਾੜ ਦੇ ਘਟਣ ਦੇ ਚਾਂਸ ਰਹਿੰਦੇ ਆ। ਫਿਰ ਵੈਰਾਈਟੀ ਨੂੰ ਮਾੜਾ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ। ਅਗੇਤੀ ਵਿਉਂਤਬੰਦੀ ਬਹੁਤ ਜ਼ਰੂਰੀ ਹੈ, ਖਾਸ ਕਰਕੇ ਨੋਟ ਕਰ ਲਿਓ, ਮੈਂ ਲਿਖ ਵੀ ਦਿੰਨਾ। ਜਿਹੜੀ ਪਟੀਲਾ ਕਲੋਰ ਸੈਂਤੀ ਪਰਸੈਂਟ 'ਚ ਆ ਰਹੀ ਹੈ, ਇਹਦੀ ਮਾਤਰਾ ਛੇ ਸੌ ਐਮ ਐਲ ਨਹੀਂ ਹੈਗੀ ਪ੍ਰਤੀ ਏਕੜ ਦੀ, ਇਹ ਸਾਢੇ ਸੱਤ ਸੌ ਐਮ ਐਲ ਪ੍ਰਤੀ ਏਕੜ ਦੀ ਹੈ। ਪੌਣਾ ਲੀਟਰ ਇੱਕ ਕਿੱਲੇ ਦੇ ਵਿੱਚ ਪਵੇਗਾ। ਜਿਹੜੇ ਵੀ ਕਿਸਾਨ ਭਰਾ ਪਿਛਲੇ ਸਮੇਂ 'ਚ ਕੋਈ ਦੁਚਿੱਤੀ ਚੱਲ ਰਹੀ ਹੈ, ਸਮੱਸਿਆ ਆ ਰਹੀ ਹੈਗੀ ਆ, ਤਾਂ ਇੱਦਾਂ ਤੁਸੀਂ ਜਾਣਕਾਰੀ ਨੂੰ ਫੋਲੋ ਅਪ ਕਰਿਓ, ਇੰਸਟਾਗ੍ਰਾਮ YouTube 'ਤੇ ਬਣੇ ਰਹੋ। ਆਉਣ ਵਾਲੇ ਦਿਨਾਂ ਵਿੱਚ ਹੋਰ ਜਾਣਕਾਰੀਆਂ ਤੁਹਾਨੂੰ ਮਿਲ ਜਾਣਗੀਆਂ। ਬਹੁਤ ਬਹੁਤ ਧੰਨਵਾਦ, thank you.